ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਅੱਜ ਭਾਈ ranjitsinghdhadrianwale ਜਿਹੜੇ ਵਿਵਾਦਾਂ ਦੇ ਵਿੱਚ ਘਿਰੇ ਹੋਏ ਨੇ, ਉਸ ਦੇ ਬਾਬਤ ਇੱਕ ਵੀਡੀਓ ਸਾਡੇ ਹੱਥ ਲੱਗੀ ਆ ਤੇ ਵੱਡੇ ਉਹਦੇ ਵਿੱਚ ਖੁਲਾਸੇ ਹੋਏ ਨੇ। ਤੇ ਇਹ ਜਿਹੜਾ ਤੁਹਾਨੂੰ ਮੈਂ ਵੀਡੀਓ ਸੁਣਾਉਂਗਾ, ਇਹ 4 ਸਾਲ ਪੁਰਾਣੀ ਵੀਡੀਓ ਆ। ਤੇ ਅੱਜ ਜਿਹੜੀਆਂ ਗੱਲਾਂ ਨੇ ranjitsinghdhadrianwale ਦੇ ਨਾਲ ਹੋ ਰਹੀਆਂ ਨੇ, ਇਹ 4 ਸਾਲ ਪਹਿਲਾਂ ਇਹ ਬੰਦਾ ਖੁਲਾਸੇ ਕਰ ਦਿੱਤੇ ਸੀ। ਇਸ ਬੰਦੇ ਨੇ ਇਹਨੇ ਦੱਸ ਦਿੱਤਾ ਸੀ ਕਿ ਜਿਸ ਤਰ੍ਹਾਂ ਸੌਦਾ ਸਾਧ ਜਾਂ ਆਸਾਰਾਮ ਬਾਪੂ ਜਾਂ ਉਹਦਾ ਮੁੰਡਾ ਜੇਲ੍ਹ 'ਚ ਗਏ ਨੇ, ਜੇਲ੍ਹ ਵਿੱਚ ਬੰਦ ਨੇ, ਉਸ ਤਰ੍ਹਾਂ ਤੂੰ ਵੀ ਬੰਦ ਹੋਵੇਂਗਾ। ਇਹ ਗੱਲਾਂ 4 ਸਾਲ ਪਹਿਲਾਂ ਕਹੀਆਂ ਹੋਈਆਂ ਤੇ ਅੱਜ ਵੀਡੀਓ ਵਾਇਰਲ ਹੋ ਰਹੀ ਆ। ਤੁਹਾਨੂੰ ਮੈਂ ਪਹਿਲਾਂ ਇਹ ਗੱਲਾਂ ਵੀ ਸੁਣਾਉਣਾਗਾ, ਇਹ ਵੀਡੀਓ ਵੀ ਸੁਣਾਉਣਾਗਾ। ਤੇ ਉਸ ਤੋਂ ਪਹਿਲਾਂ ਤੁਹਾਨੂੰ ਇੱਕ ਵੀਡੀਓ ਆਈ ਆ ranjitsinghdhadrianwale ਦੀ ਪਰਸੋਂ। ਉਹਨੇ ਕਿਹਾਗਾ ਕਿ ਬਲਾਤਕਾਰ ਦੇ ਦੋਸ਼ ਸਿੱਧ ਹੋ ਤਾਂ ਜਾਣ ਦੇ ਕਿ ਤੁਸੀਂ ਮੀਡੀਆ ਨੇ ਪਹਿਲੀ ਰੌਲਾ ਪਾ ਦਿੱਤਾ ਕਿ ਢੱਡਰੀਆਂ ਵਾਲੇ ਨੇ ਐਂ ਕਰਤਾ ਜੀ, ਢੱਡਰੀਆਂ ਵਾਲੇ ਨੇ ਬਾਹ ਕਰ ਦਿੱਤਾ। ranjitsinghdhadrianwale ਨੂੰ ਮੈਂ ਕਹਿਣਾ ਚਾਹੁੰਦਾ, ਅਸੀਂ ਮੀਡੀਆ ਨੇ ਰੌਲਾ ਨਹੀਂ ਪਾਇਆ, ਇਹ ਕਾਨੂੰਨ ਨੇ ਰੌਲਾ ਪਾਇਆ। ਕਾਨੂੰਨ ਨੇ ਦੱਸਿਆ ਕਿ ਤੇਰੀ ਹਰਕਤਾਂ, ਤੇਰੀਆਂ ਕਰਤੂਤਾਂ ਦੱਸੀਆਂ, ਅਸੀਂ ਨਹੀਂ ਦੱਸੀਆਂ, ਅਸੀਂ ਆਪਦੇ ਕੋਲੋਂ ਕੁਝ ਨਹੀਂ ਕਹਿ ਰਹੇ। ਕਾਨੂੰਨ ਕਹਿੰਦਾ ਗਾ ਤੇਰੇ ਤੇ 302 ਦੀ ਧਾਰਾ ਲੱਗੀ ਆ ਤੇ ਤੂੰ ਕਾਤਲ ਕੀਤਾ। ਕਾਨੂੰਨ ਕਹਿ ਰਿਹਾ 376 ਲੱਗੀ ਆ ਤੇਰੇ ਤੇ, ਤੂੰ ਬਲਾਤਕਾਰ ਕੀਤਾ, ਤੂੰ ਰੇਪਿਸਟ ਆ। ਕਾਨੂੰਨ ਕਹਿ ਰਿਹਾ ਕਿ 506 ਦੀ ਧਾਰਾ ਤੇਰੇ ਤੇ ਲੱਗੀ ਆ, ਤੂੰ ਉਸ ਪਰਿਵਾਰ ਨੂੰ, ਜਿਸ ਪਰਿਵਾਰ ਦੀ ਲੜਕੀ ਮਾਰੀ ਆ, ਕਤਲ ਕੀਤੀ ਆ, ਉਸ ਨੂੰ ਧਮਕਾਇਆ, ਡਰਾਇਆ ਤੇ ਉਸ ਨੂੰ ਘਰੋਂ ਜਿਹੜਾ ਛੱਡਣਾ ਮਜਬੂਰ ਕੀਤਾ ਉਹਦਾ ਘਰ, ਤੇ ਉਹਨਾਂ ਦਾ ਘਰ ਤੂੰ ਉਜਾੜਿਆ। ਇਹ ਅਸੀਂ ਨਹੀਂ ਕਹਿ ਰਹੇ, ਇਹ ਕਾਨੂੰਨ ਕਹਿ ਰਿਹਾ। ਤੇ ਕਾਨੂੰਨ ਨੇ ਧਾਰਾ ਨੇ ਜਿਹੜੀਆਂ ਤੇਰੇ ਉੱਤੇ ਜਿਹੜੀਆਂ ਦੱਸੀਆਂ ਨੇ, ਇਹ ਕਾਨੂੰਨ ਦੇ ਤਹਿਤ ਲੱਗੀਆਂ ਨੇ। ਇਹ ਮਾਨਯੋਗ ਹਾਈ ਕੋਰਟ ਵੱਲੋਂ ਜਿਹੜਾ ਤੁਹਾਨੂੰ ਇਨਕੁਆਇਰੀ ਚੱਲ ਰਹੀ ਆ, ਉਹਦੇ ਵਿੱਚੋਂ ਸੱਚ ਝੂਠ ਕੀ ਨਿਬੜੇਗਾ ਉਹ ਤਾਂ ਆਉਣ ਵਾਲੇ ਦੱਸੇਗਾ ਸਮਾਂ। ਪਰ ਅਸੀਂ ਆਪਣੇ ਕੋਲੋਂ ਕੁਝ ਨਹੀਂ ਬਣਾ ਰਹੇ। ਜੋ ਕੁਝ ਹੋ ਰਿਹਾ ਉਹ ਤੇਰੇ ਤੇ ਉਸ ਪਰਿਵਾਰ ਨੇ ਜੋ ਤੇਰੇ ਉੱਤੇ ਦਰਖਾਸਤ ਦਿੱਤੀ ਆ, ਜੋ ਪਰਿਵਾਰ ਨੇ ਕਿਹਾ, ਜੋ ਪਰਿਵਾਰ ਹਾਈ ਕੋਰਟ ਦੇ ਵਿੱਚ ਗਿਆ ਤੇ ਉਸ ਪਰਿਵਾਰ ਦੀ ਸੁਣੀ ਮਾਨਯੋਗ ਹਾਈ ਕੋਰਟ ਨੇ। ਹਾਈ ਕੋਰਟ ਸਾਹਿਬ ਦੇ ਜੱਜ ਸਾਹਿਬ ਦੀ ਜਿਸ ਤਰ੍ਹਾਂ ਸੀਬੀਆਈ ਜੱਜ ਨੇ ਆ ਸਰਸੇ ਵਾਲਾ ਟੰਗਿਆ ਸੀ, ਲੱਗਦਾ ਕਿ ਤੈਨੂੰ ਵੀ ਉਸ ਤਰ੍ਹਾਂ ਟੰਗਿਆ ਜਾਵੇਗਾ। ਤੂੰ ਵੀ ਆਪਣੇ ਆਪ ਨੂੰ ਹਰੇਕ ਹੀ ਕਹਿੰਦਾ ਹੁੰਦਾਗਾ ਮੈਨੂੰ ਮਸ਼ੀਨਾਂ 'ਚ ਕੱਢ ਲਓ, ਮੈਨੂੰ ਐਂ ਕਰ ਲਓ, ਵੀ 12 ਸਾਲ ਦਾ ਵੀ ਪਤਾ ਨਹੀਂ ਲੱਗਣਾ। ਇਹ ਸਭ ਕੁਝ ਪਹਿਲਾਂ ਵਾਲੀ ਗੱਲਾਂ ਨਹੀਂ ਕਿ 12 ਸਾਲ 13 ਸਾਲ ਪਹਿਲਾਂ ਬਹੁਤ ਤੂੰ ਜੋ ਕੁਛ ਕੀਤਾ ਸੰਗਤਾਂ ਦੇ ਸਾਹਮਣੇ। ਪਹਿਲਾਂ ਤੁਹਾਨੂੰ ਮੈਂ ਉਸੇ ਸਾਲ ਦੀ, ਅੱਜ ਤੋਂ 4 ਸਾਲ ਪਹਿਲਾਂ ਦੀ ਵੀਡੀਓ ਆ, ਤੈਨੂੰ ਮੈਂ ਉਸ ਬਜ਼ੁਰਗ ਦੀ ਵੀਡੀਓ ਸੁਣਾਉਣਾ। ਇੱਕ ਆਦਮੀ ਜਿਹੜਾ ਤੁਹਾਨੂੰ ਟੈਕਸੀ ਦੇ ਵਿੱਚ ਜਾਂਦਾ ਹੁੰਦਾ ਸੀ ਢੱਡਰੀਆਂ ਵਾਲੇ ਨੂੰ, ਪਹਿਲਾਂ ਉਹਦੀ ਵੀਡੀਓ ਸੁਣਾਉਣਾ ਤੁਹਾਨੂੰ, ਫਿਰ ਆਪਾਂ ਗੱਲਬਾਤ ਕਰਦੇ ਆਂ, ਕਿਉਂਕਿ ਮੁੱਦਾ ਬੜਾ ਗੰਭੀਰ ਆ। ਅੱਜ ਇਹ ਜਿਸ ਗ੍ਰੰਥ ਨੂੰ ਮੰਨਦਾ ਨਹੀਂ ਸੀ, ਜਿਸ ਗ੍ਰੰਥ ਨੂੰ ਕਹਿੰਦਾ ਸੀ ਕਿ ਇਸ ਗ੍ਰੰਥ ਵਿੱਚ ਐ ਲਿਖਿਆ, ਬਾਹਰ ਲਿਖਿਆ ਕਿ ਪੜ੍ਹਦੇ ਹੋ ਤੁਸੀਂ, ਅੱਜ ਉਸੇ ਗ੍ਰੰਥ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਾ ਵਰਣਨ ਆ ਜੋ ਅੱਜ ਸੁਣਾ ਰਿਹਾ ranjitsinghdhadrianwale। ਇਹ ਜਵਾਬ ਦੇਵੇ ਪਹਿਲੀ ਗੱਲ ਤਾਂ। ਪਹਿਲਾਂ ਤੁਹਾਨੂੰ ਉਸ ਦੀ ਵੀਡੀਓ ਸੁਣਾਉਣੇ ਆ।
ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਵੀਡੀਓ ਬਣਾਉਣ ਦਾ ਵੀਰ ਜੀ ਮੇਰਾ ਮਕਸਦ ਸਿਰਫ ਇੱਕੋ ਹੀ ਆ, ranjitsinghdhadrianwale ਦਾ ਮੈਂ ਕੁਛ ਤੁਹਾਨੂੰ ਸੱਚ ਦੱਸਣਾ ਚਾਹੁੰਦਾ। ਰਣਜੀਤ ਸਿੰਘ ਢੱਡਰੀਆਂ ਸੰਤ ਕਿੱਦਾਂ ਬਣਿਆ? ਧੂਰੀ ਰੋਡ ਤੋਂ ਜਿਹੜਾ ਪਟਿਆਲੇ ਰੋਡ ਨੂੰ ਬਾਈਪਾਸ ਜਾਂਦਾ ਜੀ, ਉੱਥੇ ਇੱਕ ਪਿੰਡ ਆ ਰਾਮਪੁਰਾ, ਛੋਟਾ ਜਿਹਾ ਪਿੰਡ ਆ, ਸੰਗਰੂਰ ਦੇ ਵਿੱਚ ਹੀ ਆ ਮੰਨ ਕੇ ਚੱਲੋ। ਉੱਥੇ ਦੇ ਗੁਰਨੈਬ ਸਿੰਘ ਸਰਪੰਚ ਆ, ਕਾਫੀ ਸਾਲ ਰਹੇ। ਗੁਰਨੈਬ ਸਿੰਘ ਕਾਫੀ ਮਸ਼ਹੂਰ ਆਦਮੀ ਸਰਪੰਚ। ਉਹਦੇ ਗੁਰੂ ਘਰ ਦੇ ਜਿਹੜੇ ਵਜ਼ੀਰ ਸਿੰਘ, ਉਹਨਾਂ ਦਾ ਨਾਮ ਬਲਜੀਤ ਸਿੰਘ ਫੱਕਰ। ਉਸ ਬੰਦੇ ਦੇ ਕਿਤੇ ਵੀ ਮਾੜੇ ਮੋਟੇ ਲਾਗੇ ਬੰਨੇ ਖੁਸ਼ੀ ਗਮੀ ਦੇ ਮਤਲਬ ਪ੍ਰੋਗਰਾਮ ਹੁੰਦੇ ਸੀ, ਉਹ ਇਹਨੂੰ ਨਾਲ ਲੈ ਜਾਂਦਾ ਹੁੰਦਾ ਸੀਗਾ। ਉੱਥੋਂ ਘਰਾਂ ਦੇ ਵਿੱਚ ਇਹਦੇ ਸੁਣਨ ਵਾਲੇ ਕਿੰਨੇ ਕੁ ਜਣੇ ਹੁੰਦੇ ਸੀ, 20, 30, 9, 5, ਇੰਨੇ ਕੁ ਜਣੇ ਹੁੰਦੇ ਹੁੰਦੇ, ਕਈ ਵਾਰ ਤੇ 12, 15 ਕੁ ਜਣੇ ਹੁੰਦੇ ਹੁੰਦੇ ਸੀ, ਹਨਾ। ਤੇ ਕਈ ਵਾਰ ਜਿਵੇਂ ਲਾਗੇ ਬੰਨੇ ਸਾਡੇ ਇੱਕ ਵਾਰ ਵਾਲੀਆ ਪਿੰਡ ਆ ਸਾਡੇ ਸੰਗਰੂਰ ਦੇ ਲਾਗੇ, ਉੱਥੇ ਤੇ ਚਿੜੀ ਚਿੜੀ ਵੱਜਦੇ ਆ ਕੋਚ ਉਹਨਾਂ ਦੇ, ਪਤਾ ਨਹੀਂ ਮੰਮੀ ਦੀ ਪਤਾ ਨਹੀਂ ਡੈਡੀ ਦੀ ਡੈਥ ਸੀ, ਤੇ ਉਦੋਂ ਲਗਭਗ ਕੋਈ 200 ਬੰਦਾ ਹੋਣਾ ਮੇਰੇ ਹਿਸਾਬ ਨਾਲ। ਉਸ ਤੋਂ ਬਾਅਦ ਮੈਂ ਕਦੇ ਇਹਦਾ ਇਕੱਠ ਨਹੀਂ ਸੀ ਦੇਖਿਆ। ਮੈਂ ਟੈਕਸੀ ਲੈ ਕੇ ਇਹਦੇ ਨਾਲ ਜਾਂਦਾ ਹੁੰਦਾ, ਮੈਂ ਪੈਸੇ ਲੈਂਦਾ ਹੁੰਦਾ ਸੀ ਇਹਦੇ ਕੋਲ ਕਿਰਾਏ ਤੇ। ਉਦੋਂ ਫੁੱਲ ਬਟਾ ਫੁੱਲ ਜਿਹੜੀ ਚੜ੍ਹਾਈ ਹੈ ਸੰਤ ਦਲੇਰ ਸਿੰਘ ਤੇ ਸੰਤ ਦਰਸ਼ਨ ਸਿੰਘ ਜੀ ਟੱਕੀ ਤੇ ਸੰਤ ਦਲੇਰ ਸਿੰਘ ਜੀ ਖੇੜੀ ਵਾਲੇ ਤੇ ਸੰਤ ਦਰਸ਼ਨ ਸਿੰਘ ਜੀ ਟੱਕੀ ਵਾਲਿਆਂ ਦੀ ਫੁੱਲ ਬਟਾ ਫੁੱਲ ਚੜ੍ਹਾਈ ਸੀਗੀ। ਤੇ ਉਹਨਾਂ ਦੀਆਂ ਕੈਸਟਾਂ ਸੁਣ ਕੇ ਸੇਮ ਟੂ ਸੇਮ ਅੱਗੇ ਜਾ ਕੇ ਇਹ ਮਤਲਬ ਦੀਵਾਨ ਲਾ ਦਿੰਦਾ, ਜਿੱਦਾਂ ਇਹ ਇੱਥੇ ਦੀਵਾਨ ਸੁਣਦਾ ਸੀ ਮੇਰੇ ਕੋਲ ਗੱਡੀ 'ਚ ਤੁਰਿਆ ਜਾਂਦਾ। ਹੁਣ ਦੀ ਘੜੀ 'ਚ ਮੇਰਾ ਵੀਡੀਓ ਬਣਾਉਣ ਦਾ ਮਕਸਦ ਸਿਰਫ ਇਹ ਹੈ ਕਿ ਜ਼ਰੂਰਤ ਤੋਂ ਜ਼ਿਆਦਾ ਸਿਆਣਾ ਸਮਝਦਾ ਜੀ ਇਹ। ਅਗਰ ਮੇਰੀ ਗੱਲ ਤੁਹਾਨੂੰ ਝੂਠ ਲੱਗੇ, ਉਹ ਬੰਦੇ ਅਜੇ ਵੀ ਜਿਉਂਦੇ ਆ, ਗੁਰਨੈਬ ਸਿੰਘ ਸਰਪੰਚ ਤੇ ਬਾਬਾ ਬਲਜੀਤ ਸਿੰਘ ਫੱਕਰ, ਉਹਨਾਂ ਤੋਂ ਤੁਸੀਂ ਜਾ ਕੇ ਪੁੱਛ ਸਕਦੇ ਹੋ ਵੀ ਮੈਂ ਇਹਨਾਂ ਦੇ ਨਾਲ ਲੈ ਕੇ ਗੱਡੀ ਲੈ ਕੇ ਜਾਂਦਾ, ਕਿਉਂਕਿ ਉਹ ਵੀ ਨਾਲ ਜਾਂਦੇ ਹੁੰਦੇ ਸੀ ਇਹਦੇ ਨਾਲ। ਤੇ ਇਹ ਹੁਣ ਦੀ ਘੜੀ 'ਚ ਵੇਖੋ ਜੀ, ਪਹਿਲਾਂ ਇਹਨੇ ਨੌਵੇਂ ਪਾਤਸ਼ਾਹ ਦੇ ਭੋਰੇ ਤੇ ਗੱਲ ਕੀਤੀ ਵੀ ਨੌਵੇਂ ਪਾਤਸ਼ਾਹ ਦੀ ਉਮਰ ਕਿੰਨੀ ਬਣਦੀ ਜੀ, ਉਹ ਇੰਨੇ ਸਿਰ ਬੰਦਗੀ ਤੇ ਨਹੀਂ ਬੈਠੇ। ਫਿਰ ਇਹਨੇ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਸਰੋਵਰ ਦੀ ਗੱਲ ਜਿਹੜੀ ਆ ਇਹਨੇ ਕੀਤੀ ਵੀ ਉੱਥੇ ਤੁਸੀਂ ਪਾਣੀ ਲੈਣ ਜਾਂਦੇ ਹੋ, ਗੁਰਬਾਣੀ ਲੈਣ ਜਾਇਆ ਕਰੋ। ਏਦਾਂ ਮਤਲਬ ਬਹੁਤ ਇਹਨੇ ਟਿਵਟ। ਹੁਣ ਮਾਤਾ ਭਾਗ ਕੌਰ ਜੀ ਦਾ ਜਿਹੜਾ ਮਸਲਾ ਹੈ ਇਹਨੇ ਛੇੜਿਆ। ਫਿਰ ਇਹਨੇ ਕਿਹਾ ਵੀ ਜਿਹੜੇ ਸੰਤਾਂ ਦੇ ਨਾਲ ਚੇਲੇ ਚਾਪਟੇ ਰਹਿੰਦੇ ਆ, 90% ਸੰਤ ਕਹਿੰਦਾ, ਸੰਤ ਤੇ ਇਹਨਾਂ ਦੇ ਚੇਲੇ ਜਿਹੜੇ ਨਸ਼ੇ ਕਰਦੇ ਆ।
ਇਹਦਾ ਮਤਲਬ ਤੇਰੇ ਚੇਲੇ ਵੀ ਕਰਦੇ ਰਹੇ ਹੋਣਗੇ, ਤੂੰ ਵੀ ਕਰਦਾ ਰਿਹਾ ਹੋਵੇਂਗਾ, ਤਾਂ ਤੈਨੂੰ ਪਤਾ ਨਾ, ਕਿਉਂਕਿ ਉਸੇ ਬੰਦੇ ਨੂੰ ਪਤਾ ਹੁੰਦਾ ਨਾ ਜਿਹੜਾ ਪਹਿਲਾਂ ਸੰਤਾਂ ਦੇ ਨਾਲ ਰਿਹਾ ਹੋਵੇ ਜਾਂ ਸੰਤ ਰਿਹਾ ਹੋਵੇ। ਤੂੰ ਸੰਗਤਾਂ ਨੂੰ ਸੰਤ ਬਣ ਕੇ ਖੂਬ ਲੁੱਟਿਆ, ਖੂਬ ਲੁੱਟਿਆ। ਭਾਈ ਸੰਗਤਾਂ ਬੀਬੀਆਂ ਵਾਲੀ ਸਾਈਡ ਬੀਬੀਆਂ ਪੈਸੇ ਇਕੱਠੇ ਕਰ ਲਓ, ਭਾਈਆਂ ਵਾਲੀ ਸਾਈਡ ਭਾਈ ਪੈਸੇ ਇਕੱਠੇ ਕਰ ਲਓ, ਭਾਈ ਪਰਮੇਸ਼ਰ ਦਵਾਰ ਸੇਵਾ ਚੱਲਦੀ, ਫਲਾਣਾ ਢੀਂਗੜਾ, ਹਨਾ, ਬਹੁਤ ਲੋਕਾਂ ਨੂੰ ਤੂੰ ਲਿਆ। ਉਦੋਂ ਬਾਅਦ ਤੂੰ ਪੈਰੀਂ ਮੱਥੇ ਨਹੀਂ ਕੀ ਟਿਕਾਏ? ਉਦੋਂ ਤੈਨੂੰ ਗਿਆਨ ਨਹੀਂ ਸੀ, ਉਦੋਂ ਤੈਨੂੰ ਨਿਆਣਾ ਸੀ, ਕਿਉਂਕਿ ਉਦੋਂ ਤੂੰ ਸੰਗਤਾਂ ਨੂੰ ਲੁੱਟਣਾ ਸੀ। ਇਸੇ ਕਰਕੇ ਤੂੰ ਖੂਬ ਹੁਣ ਦੀ ਘੜੀ 'ਚ ਤੂੰ ਕਰੋੜਾਂ ਰੁਪਈਆਂ ਦੀ ਜਾਇਦਾਦ ਬਣਾ ਕੇ RSS ਦਾ ਤੂੰ ਪਿੱਠੂ ਬਣ ਗਿਆ, ਕਿਉਂਕਿ RSS ਤੈਨੂੰ ਪੈਸੇ ਦੇਣ ਲੱਗ ਗਈ ਵੀ ਬਾਬਾ ਜੀ, ਭਾਈ ਸਾਹਿਬ ਜੀ, ਅਸੀਂ ਤੁਹਾਨੂੰ ਪੈਸੇ ਦਿੰਦੇ ਹਾਂ, ਕਿੱਥੇ ਤੁਸੀਂ ਕਰਦੇ ਫਿਰ, ਨਾਲੇ ਤੁਹਾਨੂੰ ਬੋਡੀਗਾਰਡ ਦਿੰਦੇ ਆ। ਤੂੰ RSS ਦਾ ਕੁੱਤਾ ਬਣ ਗਿਆ, ਤੈਨੂੰ ਸ਼ਾਬਾਸ਼। ਫੇਰ ਤੂੰ ਕਿਹਾ ਵੀ ਇੱਕ ਕੇਲਾ ਤੇ ਪੰਜ ਜਣੇ ਫੋਟੋ ਖਿਚਾਉਣ ਵਾਲੇ। ਮੈਂ ਕਹਿੰਦਾ ਬੇਸ਼ੱਕ ਪੰਜ ਦੀ ਬਜਾਏ ਸੱਤ ਹੋਣ ਯਾਰ, ਕਿਉਂਕਿ ਕੇਲੇ ਕਈਆਂ ਥਾਵਾਂ ਤੇ।
ਤੁਹਾਨੂੰ ਅੱਗੇ ਵੀ ਵੀਡੀਓ ਸੁਣਾਉਣੇ ਆ। ਠੀਕ ਹੈ ਕਿ ਕੁਝ ਸ਼ਬਦ ਇਸ ਆਦਮੀ ਵੱਲੋਂ ਕਹੇ ਨੇ, ਬੇਸ਼ੱਕ ਅਸੀਂ ਕੁਝ ਸ਼ਬਦਾਂ ਨਾਲ ਸਹਿਮਤ ਨਹੀਂ, ਪਰ ਜਿਸ ਦੀ ਇਹ ਵੀਡੀਓ ਜਿਹੜਾ ਢੱਡਰੀਆਂ ਵਾਲਾ ranjitsinghdhadrianwale ਖੁਦ ਟੈਕਸੀ ਦੇ ਵਿੱਚ ਜਾਂਦਾ ਸੀ, ਉਸ ਦੀ ਤੁਹਾਨੂੰ ਵੀਡੀਓ ਸੁਣਾਉਣ ਜਾ ਰਹੇ ਹਾਂ। ਅੱਗੇ ਤੁਹਾਨੂੰ ਮੈਂ ਵੀਡੀਓ ਸੁਣਾਉਣਾ, ਤੁਸੀਂ ਧਿਆਨ ਦੇ ਨਾਲ ਸੁਣਨਾ ਤੇ ਅੱਗੇ ਵੱਧ ਤੋਂ ਵੱਧ ਸ਼ੇਅਰ ਕਰੀ ਜਾਣਾ।
ਬਹੁਤ ਮਹਿੰਗੇ ਆ, ਉਹਨਾਂ ਨੇ ਇੱਕ ਇੱਕ ਰੁਪਈਆ ਪਾ ਕੇ ਇੱਕ ਹੀ ਕੇਲਾ ਬੇਸ਼ੱਕ ਲਿਆ ਹੋਵੇ। ਹੋ ਸਕਦਾ ਵਿਚਾਰੇ ਮਾਤੜ ਹੋਣ, ਆਪਣਾ ਦਸਵੰਧ ਕੱਢਦੇ ਹੋਣ, ਉਹਨਾਂ ਨੇ ਇੱਕ ਇੱਕ ਰੁਪਈਆ ਕੱਢ ਕੇ ਇੱਕ ਹੀ ਕੇਲਾ ਲਿਆ ਹੋਵੇ, ਪੰਜਾਂ ਨੇ ਫੋਟੋ ਖਿਚਾਈ ਹੋਵੇ, ਕਿਉਂਕਿ ਉਹਨਾਂ ਦੀ ਮਿਹਨਤ ਦੇ ਪੈਸੇ, ਉਹਨਾਂ ਦੇ ਹੱਕ ਦੇ ਪੈਸੇ ਆ। ਤੇਰੇ ਕੋਲ ਕਿਹਦੇ ਪੈਸੇ ਆ ਓਏ? ਤੇਰੇ ਕੋਲ ਕੋਈ ਹੱਕ ਦੇ ਪੈਸੇ ਨਹੀਂ ਆ, ਤੇਰੇ ਕੋਲ ਸੰਗਤ ਦਾ ਪੈਸਾ, ਸੰਗਤ ਦਾ। ਤੂੰ ਦੱਸ ਕਿਹੜੀਆਂ ਗਾਜਰਾਂ ਮੂਲੀਆਂ ਪੁੱਟ ਕੇ ਜਾ ਕੇ ਵੇਚ ਕੇ ਜਾਣੀ ਕਿ ਪੈਸਾ ਕਰਦਾ ਰਿਹਾ ਹੈ? ਤੇਰੇ ਕੋਲ ਤੇ ਇਹ ਵੀ ਨਹੀਂ ਸਰਿਆ ਵੀ ਮੈਂ ਹੀ ਜਾ ਕੇ ਕਿਤੇ ਲੰਗਰ ਲਾਦਾ ਜਦੋਂ ਪਾਣੀ ਦੀ ਵਾੜ ਆਈ ਆ। ਤੂੰ ਕਹਿੰਦਾ ਮੈਂ ਜੀ ਫੋਟੋਆਂ ਨਹੀਂ ਖਿਚਾਉਣਾ, ਮੈਂ ਉਹ ਨਹੀਂ ਕਰਦਾ ਜੀ, ਮੈਂ ਫਲਾਣਾ ਨਹੀਂ ਕਰਦਾ, ਮੈਂ ਢੀਂਗੜਾ ਨਹੀਂ ਕਰਦਾ ਜੀ। ਤੇਰੀ ਔਕਾਤ ਨਹੀਂ ਆ ਸੰਗਤ ਨੂੰ ਪੈਸਾ ਦੇਣ ਦੀ, ਕਿਉਂਕਿ ਸਿੱਖ ਸੰਗਤ ਜਿਹੜੀ ਆ ਨਾ, ਖਾਲਸਾ ਜਿਹੜਾ ਨਾ, ਇਹ ਰਾਜਾ ਵਾ, ਰਾਜਾ ਸ਼ੁਰੂ ਤੋਂ, ਤੈਨੇ ਰਾਜਾ ਹੀ ਰਹਿਣਾ। ਤੇਰੇ ਵਰਗੇ RSS ਦੇ ਕੁੱਤੇ ਆ ਤੇ ਉਹਨਾਂ ਨੇ ਕੁੱਤੇ ਹੀ ਰਹਿਣਾ, ਕੁੱਤੇ ਕੁੱਤੇ ਹੀ ਰਹਿੰਦੇ ਹੁੰਦੇ ਆ, ਠੀਕ ਆ। ਤੇਰੀ ਸੜ ਜੇ ਜੀਭ, ਸੂਰੀ ਨੇ ਕਿੰਨਾ ਕੁਝ ਬੋਲਿਆ ਸਾਡੇ ਸਿੱਖ ਭੈਣਾਂ ਦੇ ਪ੍ਰਤੀ, ਸਿੰਘਾਂ ਦੇ ਪ੍ਰਤੀ, ਉਹਨਾਂ ਦੇ ਪਰਿਵਾਰਾਂ ਦੇ ਪ੍ਰਤੀ। ਤੇਰੀ ਸੜ ਜੇ ਜੀਭ ਜਾਂ ਤੂੰ ਇੱਕ ਵਾਰ, ਇੱਕ ਵਾਰ ਵੀ ਸੂਰੀ ਦੇ ਪ੍ਰਤੀ ਬੋਲਿਆ ਵੇ। ਕਿਉਂ? ਕਿਉਂਕਿ ਤੂੰ ਕੁੱਤਾ ਹੈ ਤੇ ਸੂਰੀ ਵੀ ਕੁੱਤਾ, ਸੂਰੀ ਵੀ RSS ਦਾ ਕੁੱਤਾ ਤੇ ਤੂੰ ਵੀ RSS ਦਾ ਕੁੱਤਾ, ਤੇ ਦੋਵੇਂ ਕੁੱਤੇ RSS ਦੇ ਪ੍ਰਤੀ। ਉਹ ਕਿਉਂ ਸਿੱਖ ਕੌਮ ਦੀ ਮਤਲਬ ਸਿਰਫ ਬੁਰਾਈ।
ਹੁਣ ਇੱਥੇ ਮੈਂ ਗੱਲ ਕਿਉਂ ਕੱਟ ਰਿਹਾ ਇਸ ਵੀਰ ਦੀ, ਕਿਉਂਕਿ ਇੱਥੋਂ ਸਾਬਤ ਹੁੰਦਾ ਜਦੋਂ ਇਹ ਸੂਰੀ ਦਾ ਨਾਂ ਲੈਂਦਾ ਗਾ ਕਿ ਵੀਡੀਓ ਕੇ ਕਰੀਬ ਇਹ 4-5 ਸਾਲ ਪੁਰਾਣੀ ਵੀਡੀਓ ਆ।
ਤੇ ਸੂਰੀ ਨੂੰ ਮਰੇ ਨੂੰ ਵੀ ਮੈਨੂੰ ਲੱਗਦਾ 2 ਸਾਲ, 2-2.5 ਸਾਲ ਤਾਂ ਹੋ ਗਏ ਹੋਣਗੇ। ਇੱਥੋਂ ਪਤਾ ਲੱਗਦਾ ਗਾ ਕਿ ਇਸ ਬੰਦੇ ਦੇ ਅੱਗੇ ਵੀਡੀਓ ਸੁਣਾਉਣਾ, ਫਿਰ ਤੁਹਾਨੂੰ ਮੈਂ ਬਰੀਕੀ ਦੇ ਨਾਲ ਦੱਸਦਾ ਗੱਲਬਾਤ।
ਕਰਦਾ ਹੁੰਦਾ ਵਾ, ਤੈਨੂੰ ਮੈਂ ਇਹ ਵੀ ਦੱਸ ਦੇਣਾ, ਮੈਂ ਟਕਸਾਲ ਦਾ ਸਤਿਕਾਰ ਕਰਦਾ ਸੀ ਜਿੰਨਾ ਚਿਰ ਸੰਤ ਜਿਉਂਦੇ ਸੀ। ਹੁਣ ਸਿਰਫ ਤੇ ਸਿਰਫ ਅਸੀਂ ਗੁਰਬਾਣੀ ਦੀ ਜਿਹੜੀ ਕੋਈ ਗੱਲ ਕਰਦਾ ਉਹਦਾ ਸਤਿਕਾਰ ਕਰਦੇ ਹਾਂ। ਤੇਰੇ ਜਿੰਨੇ ਮਰਜ਼ੀ ਦੀਵਾਨ ਸੁਣ ਲਾ ਹੁਣ, ਤੇਰੇ ਬਹੁਤ ਦੀਵਾਨ ਸੁਣੇ, ਬੜਿਆ ਲੋਕਾਂ ਨੂੰ ਤੂੰ ਪਿੱਛੇ ਲਾਇਆ, ਸੰਤ ਬਣ ਕੇ ਲੁੱਟਿਆ ਤੇ ਕੁੱਟਿਆ, ਤੂੰ ਬਹੁਤ ਸੰਤਾਂ ਨੂੰ ਕੁੱਟਿਆ ਨਹੀਂ, ਬਹੁਤ ਲੁੱਟਿਆ, ਠੀਕ ਹੈ ਕਿ ਨਹੀਂ? ਤੂੰ ਹੁਣ ਭਾਈ ਸਾਹਿਬ ਬਣ ਕੇ ਬਹਿ ਗਿਆ। ਤੈਨੂੰ ਐਡਾ ਜਿਹੜਾ ਵਾ, ਜਿੰਨੀ ਤੁਹਾਡੇ ਕੋਲ ਜ਼ਮੀਨ ਆ, ਇੰਨੀ ਜ਼ਮੀਨ ਹੋਰ ਵੀ ਬਥੇਰੇ ਲੋਕਾਂ ਦੇ ਕੋਲ ਆ। ਜਿੰਨੀ ਜ਼ਮੀਨ ਵਾਲੇ ਤੇਰੇ ਕੋਲ ਜਿੰਨੀ ਜ਼ਮੀਨ ਆ, ਤੇਰੇ ਤੋਂ ਵੱਧ ਜ਼ਮੀਨ ਵਾਲੇ ਜਿਹੜੇ ਬੰਦੇ ਜਿੰਨਾਂ ਕੋਲ ਜ਼ਮੀਨ ਆ, ਜਿਹੋ ਜਿਹੇ ਸਟੈਂਡਰਡ ਦੀਆਂ ਗੱਡੀਆਂ 'ਚ ਤੂੰ ਘੁੰਮਦਾ ਜਾਂ ਤੇਰਾ ਪਰਿਵਾਰ ਘੁੰਮਦਾ, ਜਿਹੋ ਜਿਹੀ ਤੂੰ ਕੋਠੀ ਪਾਈ ਆ ਤੇ ਘਰ ਬਾਹਰ, ਤੇ ਉਹੇ ਜਿਹੇ ਜਿਹੜੇ ਤੇਰੇ ਤੋਂ ਵੱਧ ਜ਼ਮੀਨ ਵਾਲੇ, ਉਹੋ ਜਿਹਾ ਮਕਾਨ ਤੇ ਉਹਨਾਂ ਕੋਲ ਕੋਈ ਨਹੀਂ ਹੋਏ। ਸੰਗਤ ਦਾ ਪੈਸਾ, ਸੰਗਤ ਦਾ ਪੈਸਾ ਬਹੁਤ ਔਖਾ ਨਿਕਲਦਾ ਰਣਜੀਤ ਸਿਆਂ। ਆਸਾਰਾਮ ਹੀ ਨਾ, ਉਹਦਾ ਮੁੰਡਾ ਨਰਾਇਣ ਸਾਈਂ, ਮੈਂ ਦਿੱਲੀ ਉਹਨਾਂ ਦੇ ਪ੍ਰੋਗਰਾਮ ਅਟੈਂਡ ਕੀਤੇ ਆ ਸੰਗਤ ਦੇ ਨਾਲ, ਕਿਉਂਕਿ ਮੇਰਾ ਤਾਂ ਟੈਕਸੀ ਚਲਾਉਂਦਾ ਸੀ, ਜਿਵੇਂ ਤੇਰੇ ਨਾਲ ਜਾਂਦਾ ਸੀ ਉੱਦਾਂ ਉਹ ਸੰਗਤਾਂ ਨੂੰ ਮੈਂ ਉੱਥੇ ਲੈ ਕੇ ਜਾਂਦਾ ਸੀ। ਉੱਥੇ ਵਾਜਪਾਈ ਵਰਗੇ, ਅਡਵਾਨੀ ਵਰਗੇ IPS ਅਫਸਰ ਪਤਾ ਨਹੀਂ ਕਿੰਨੇ ਕੁ ਉਹਦੇ ਉੱਥੇ ਜਾ ਕੇ ਤਾੜੀਆਂ ਮਾਰਦੇ ਹੁੰਦੇ, ਕੂਕਾਂ ਮਾਰਦੇ ਹੁੰਦੇ ਸੀ। ਅੱਜ ਆਸਾਰਾਮ ਹੋਣੀ ਕਿੱਥੇ ਆ? ਠੀਕ ਹੈ ਕਿ ਨਹੀਂ? ਅੱਜ ਉਹ ਤੇਰਾ ਸਰਸੇ ਵਾਲਾ ਤੇਰਾ ਭਰਾ ਹੀ ਲੱਗਦਾ ਉਹ ਵੀ, ਕਿਉਂਕਿ ਉਹ ਵੀ ਕੁੱਤਾ, ਤੂੰ ਵੀ ਕੁੱਤਾ
ਅੱਗੇ ਸੁਣਾਉਣਾ ਵੀਡੀਓ ਥੋੜ੍ਹੀ ਜਿਵੇਂ ਅੱਗੇ, ਕਿ ਪੂਰੀ ਵੀਡੀਓ ਕਾਫੀ ਲੰਬੀ ਹੈ।
ਦੇਣਾ, ਕਿਉਂਕਿ ਮੇਰਾ ਤਾਂ ਟੈਕਸੀ ਚਲਾਉਂਦਾ ਸੀ, ਜਿਵੇਂ ਤੇਰੇ ਨਾਲ ਜਾਂਦਾ ਸੀ ਉੱਦਾਂ ਉਹ ਸੰਗਤਾਂ ਨੂੰ ਮੈਂ ਉੱਥੇ ਲੈ ਕੇ ਜਾਂਦਾ ਸੀ। ਉੱਥੇ ਵਾਜਪਾਈ ਵਰਗੇ, ਅਡਵਾਨੀ ਵਰਗੇ IPS ਅਫਸਰ ਪਤਾ ਨਹੀਂ ਕਿੰਨੇ ਕੁ ਉਹਦੇ ਉੱਥੇ ਜਾ ਕੇ ਤਾੜੀਆਂ ਮਾਰਦੇ ਹੁੰਦੇ, ਕੂਕਾਂ ਮਾਰਦੇ ਹੁੰਦੇ ਸੀ। ਅੱਜ ਆਸਾਰਾਮ ਹੋਣੀ ਕਿੱਥੇ ਆ? ਠੀਕ ਹੈ ਕਿ ਨਹੀਂ? ਅੱਜ ਉਹ ਤੇਰਾ ਸਰਸੇ ਵਾਲਾ ਤੇਰਾ ਭਰਾ ਹੀ ਲੱਗਦਾ ਉਹ ਵੀ, ਕਿਉਂਕਿ ਉਹ ਵੀ ਕੁੱਤਾ, ਤੂੰ ਵੀ ਕੁੱਤਾ, ਕੁੱਤੇ ਕੁੱਤੇ ਭਰਾ ਭਰਾ। ਅੱਜ ਸਰਸੇ ਵਾਲਾ ਕਿੱਥੇ ਆ? ਠੀਕ ਹੈ ਕਿ ਨਹੀਂ? ਤੇਰੀ ਸੜ ਜੇ ਜੀਭ ਜਾਂ ਕਦੇ ਤੂੰ ਸਰਸੇ ਵਾਲੇ ਦੇ ਪ੍ਰਤੀ ਕੁਛ ਬੋਲਿਆ ਹੋਵੇ ਜਾਂ ਤੂੰ ਬਿਆਸ ਵਾਲੇ ਦੇ ਪ੍ਰਤੀ ਕੁਛ ਬੋਲਿਆ ਹੋਵੇ। ਹਾਂ, ਪਹਿਲਾਂ ਕਿਤੇ ਮਾੜਾ ਮੋਟਾ ਦੀਵਾਨਾਂ 'ਚ ਬੋਲਿਆ ਹੋਵੇ, ਬੋਲਿਆ, ਹੁਣ ਤੇ ਤੂੰ ਇਹ ਬੋਲਦਾ, ਆਹ ਵੇਖੋ ਜੀ, ਉਹ ਦੀਵਾਨ ਉਹਨਾਂ ਨੇ ਜਿਸ ਮੇਰੇ ਤੇ ਛਬੀਲ ਲਾ ਲਈ ਜੀ, ਉਹਨਾਂ ਨੇ ਮੇਰੇ ਤੇ ਆਹ ਕਰ ਲਿਆ। ਤੇਰੇ ਦੀਵਾਨ ਦੇ ਵਿੱਚ ਇੱਕ ਪੂਰੇ 2 ਘੰਟਿਆਂ ਦਾ ਜਿਹੜਾ ਦੀਵਾਨ ਆ ਗੁਰੂ ਮਹਾਰਾਜ।
ਵੀਡੀਓ ਦੇ ਵਿੱਚ ਬਹੁਤ ਕੁਛ ਜਿਹੜਾ ਇਸ ਆਦਮੀ ਨੇ, ਜਿਹੜਾ ਵਿਅਕਤੀ ਨੇ ਖੁਲਾਸੇ ਕੀਤੇ ਨੇ ਕਿ ਵੀਡੀਓ ਬੜੀ ਲੰਬੀ ਆ, ਇਸ ਕਰਕੇ ਸਾਰੀ ਮਾਫ ਕਰਨਾ ਕਿ ਵੀਡੀਓ ਤੁਹਾਨੂੰ ਮੈਂ ਸੁਣਾ ਨਹੀਂ ਸਕਿਆ। ਤੇ ਬੜਾ ਕੁਝ ਕਿਹਾ ਗਾ। ਇੱਥੋਂ ਪਤਾ ਲੱਗਦਾ ਕਿ ਜਦੋਂ ਛਬੀਲ ਦੀਆਂ ਗੱਲਾਂ ਕਰ ਰਿਹਾ, ਸੂਰੀ ਦੀਆਂ ਕਰ ਰਿਹਾ ਜਾਂ ਸਰਸੇ ਵਾਲੇ ਦੇ, ਜਦੋਂ ਜੇਲ੍ਹ 'ਚ ਵਿੱਚ ਗਿਆ ਗਾ, 4-5 ਸਾਲ ਦੀ ਵੀਡੀਓ ਪੁਰਾਣੀ ਇਹ ਜਾਪਦੀ ਆ, ਤੇ ਉਦੋਂ ਇਸ ਬੰਦੇ ਵੱਲੋਂ ਐਡੀ ਹਿੰਮਤ ਕੀਤੀ ਗਈ ਕਿ ਕਿੱਥੋਂ ਤੱਕ ਇਹਨੇ ਜਿਹੜੇ ਲਫ਼ਜ਼ ਨੇ ਉਹ ranjitsinghdhadrianwale ਖਿਲਾਫ ਜਿਹੜੇ ਨੇ ਵਰਤੇ ਨੇ। ਕਿਉਂ ਵਰਤੇ ਨੇ, ਇਸ ਨੂੰ ਮਿਲ ਕੇ ਪਤਾ ਲੱਗੂਗਾ ਕਿ ਹੁਣ ਪਤਾ ਲੱਗੂਗਾ, ਕਿਉਂਕਿ ਜਦੋਂ ਬੰਦੇ ਦੇ ਕਹਿੰਦੇ ਹੁੰਦੇ ਆ ਨਾ, ਮੈਂ ਪਹਿਲਾਂ ਵੀ ਕਿਹਾ ਕਿ 12 ਸਾਲ ਬਾਅਦ ਰੱਬ ਰੂੜੀ ਦੀ ਵੀ ਸੁਣ ਲੈਂਦਾ, ਆਮ ਇੱਕ ਕਹਾਵਤ ਆ। ਹੁਣ ਜਦੋਂ ਪਰਦੇ ਤੇਰੇ ਖੁੱਲਣ ਲੱਗ ਗਏ ranjitsinghdhadrianwale ਵਾਲਿਆ, ਤੂੰ ਕਹਿਣਾ ਕਿ ਮੀਡੀਏ ਉੱਤੇ ਹਾਲੇ ਮੈਂ ਮੀਡੀਏ ਤੇ ਜਾਊਂਗਾ, ਮੈਂ ਜਦੋਂ ਮੈਂ ਕਲੀਅਰ ਹੋ ਗਿਆ ਜੀ ਸਦਕੇ ਜਾਓ, ਤੁਹਾਨੂੰ ਕਿਸੇ ਕੋਈ ਨਹੀਂ ਰੋਕਦਾ ਕਿੱਥੇ ਜਾਣ ਤੋਂ, ਬੋਲਣ ਤੋਂ ਨਹੀਂ ਰੋਕਦਾ। ਤੇਰੇ ਕੋਲ ਬਹੁਤ ਵੱਡਾ ਗੁੱਸਾ, ਤੇਰੇ ਕੋਲ ਬਹੁਤ ਤੰਤਰ ਮੰਤਰ ਆ, ਸਰਕਾਰ ਦੇ ਬਰਾਬਰ ਤੇਰੇ ਕੋਲੇ ਮੈਨੂੰ ਲੱਗਦਾ ਕਿ ਪੈਸਾ ਹੈਗਾ, ਏਜੰਸੀਆਂ ਦਾ ਪੈਸਾ ਤੇਰੇ ਕੋਲੇ, ਏਜੰਸੀਆਂ ਨੇ ਖਰੀਦਿਆ ਹੋਇਆ ਤੂੰ। ਜਿਸ ਤਰ੍ਹਾਂ ਤੈਨੂੰ ਏਜੰਸੀਆਂ ਕਹਿੰਦੀਆਂ ਉਸ ਤਰ੍ਹਾਂ ਤੂੰ ਬੋਲਦਾਗਾ। ਗੁਰੂਆਂ ਤੇ ਉਂਗਲ ਚੱਕਣ ਵਾਲਿਆ, ਅਕਾਲ ਤਖਤ ਸਾਹਿਬ ਨੂੰ ਚੈਲੰਜ ਕਰਨ ਵਾਲਿਆ, ਅੱਜ ਤੇਰਾ ਹਾਲ ਆ ਜਿਹੜਾ ਕਿਸ ਤਰ੍ਹਾਂ ਹੋ ਰਿਹਾ। ਪਹਿਲਾਂ ਵਾਲੀ ਬੜਕ ਕਿੱਥੇ ਗਈ ਤੇਰੀ? ਤੂੰ ਕਹਿੰਦਾ ਪਹਿਲਾਂ ਮਨ ਨੂੰ ਮਜ਼ਬੂਤ ਕਰੋ, ਮਨ ਨੂੰ ਇਸ ਤਰ੍ਹਾਂ ਕਰੋ, ਮਨ ਨੂੰ ਐਂ ਕਰੋ। ਅੱਜ ਤੇਰਾ ਮਨ ਡਿੱਕਡੋਲੇ ਖਾ ਰਿਹਾ ਆ। ਤੇਰੀ ਪਰਸੋਂ ਚੌਥੇ ਵਾਲੀ ਵੀਡੀਓ ਆ ਜਿਹੜੀ, ਤੇ ਤੂੰ ਬਿੱਲੀ ਵਰਗਾ ਉਹ 'ਚ ਮੂੰਹ ਬਣਾਈ ਬੈਠਾਂਗਾ, ਤੇ ਜਿਸ ਤਰ੍ਹਾਂ ਬੱਕਰੀ ਦੇ ਮੀਂਹ ਪੈ ਜਾਂਦਾ ਬਾਹਰ ਉਹ ਕੰਬੀ ਜਾਂਦੀ ਹੈ, ਇਸ ਤਰ੍ਹਾਂ ਤੂੰ ਕੰਬੀ ਜਾਂਦਾਗਾ। ਜੇ ਤੇਰੇ ਕੋਲ ਐਡੀ ਤਾਕਤ ਹੁੰਦੀ, ਐਡਾ ਤੂੰ ਸੱਚਾ ਬੰਦਾ ਹੁੰਦਾ, ਤੂੰ ਸਾਹਮਣੇ ਉਸੇ ਦਿਨ ਹੀ ਕਰ ਦਿੰਦਾ ਸੀ, ਕਰ ਦੇਣੀ ਸੀ। ਤੈਨੂੰ ਵਕੀਲਾਂ ਦੀ ਕੀ ਲੋੜ ਪੈਣੀ ਸੀ? ਤੂੰ ਕਹਿ ਦਿੰਦਾ ਕਿ ਨਾ ਮੈਂ ਵਕੀਲ ਕਰਾਂ ਤੇ ਮੈਂ ਕੁਝ ਨਹੀਂ ਕਰਦਾ, ਮੈਂ ਸੱਚਾ ਬੰਦਾ ਤੇ ਮੈਂ ਸੱਚਾ। ਜੇ ਤੂੰ ਸੱਚਾ ਹੁੰਦਾ ਤੇ ਉੱਥੇ ਤੂੰ ਚੈਲੰਜ ਕਰਦਾ ਕਿ ਆਹ ਦੇਖੋ ਆ ਮੈਂ ਬੈਠਾ ਜੀ, ਜੱਜ ਸਾਹਿਬ ਨੂੰ ਕਹਿੰਦਾ, ਪ੍ਰਸ਼ਾਸਨ ਨੂੰ ਕਹਿੰਦਾ ਕਿ ਮੇਰਾ ਚਾਹੇ ਤੁਸੀਂ ਰੱਤੀ ਰੱਤੀ ਚੈੱਕ ਕਰ ਲਓ, ਜੇ ਮੈਂ ਕਰ ਨਿਕਲਿਆ, ਜਿਸ ਤਰ੍ਹਾਂ ਤੂੰ ਅੱਜ ਕਹਿਣਾਗਾ ਕਿ ਮੈਂ ਇਸ ਤਰ੍ਹਾਂ ਕਰ ਦਿਓ, ਮੇਰੇ ਨਾਲ ਇਸ ਤਰ੍ਹਾਂ ਕਰ ਦਿਓ। ਚਾਰ ਚਾਰ ਵਕੀਲ ਕਰਨ ਦੀ ਕੀ ਲੋੜ ਪੈ ਗਈ ਫਿਰ ਤੈਨੂੰ? ਕਿਉਂ ਡਰ ਲੱਗਦਾ? ਤੂੰ ਮਨ ਆਪਦਾ ਕਰੜਾ ਰੱਖ, ਮਨ ਤੇ ਤੂੰ ਕਾਬੂ ਰੱਖ। ਮਨ ਬੜੀਆਂ ਗੱਲਾਂ ਕਹਿਣੀਆਂ ਸੌਖੀਆਂ ਨੇ, ਕਰਨੀਆਂ ਤੇ ਕਮਾਉਣੀਆਂ ਬੜੀਆਂ ਔਖੀਆਂ ਨੇ, ਬੜਾ ਫਰਕ ਹੁੰਦਾਗਾ। ਲਾਲ ਅਕਸਰ ਲੈ ਕੇ 30-30 ਬਾਡੀਗਾਰਡ ਬੋਲਣਾ ਬੜਾ ਸੌਖਾ ਹੁੰਦਾ। ਸੰਗਤ ਦਾ ਲੁੱਟਿਆ ਹੋਇਆ ਪੈਸਾ, ਕਰੋੜਾਂ ਅਰਬਾਂ ਦਾ ਪੈਸਾ, ਤੈਨੂੰ ਪੈਸਾ ਦਿੰਦਾਗਾ ਉਹ ਬੜਾ ਸੌ ਜਿਹੜਾ ਰੁਪਈਆ ਹੁੰਦਾ ਬੜਾ ਕੁਝ ਕਰਾ ਦਿੰਦਾਗਾ। ਤੈਨੂੰ ਪਤਾਗਾ ਕਿ ਮੈਂ ਫਲਾਨਾ ਖਰੀਦ ਸਕਦਾ, ਮੈਂ ਧਮਕਾ ਖਰੀਦ ਸਕਦਾ, ਇਹ ਤੇਰਾ ਇੱਕ ਵਹਿਮ ਆ। ਪਰ ਜਦੋਂ ਗੁਰੂ ਨੇ ਮੱਤ ਮਾਰਨੀ ਹੁੰਦੀ ਆ, ਜਦੋਂ ਗੁਰੂ ਕਹਿੰਦਾਗਾ ਜਦੋਂ ਗੁਰੂ ਦੇਖ ਰਿਹਾ ਹੁੰਦਾਗਾ ਕਿ ਪਾਪੀ ਪਾਪ ਕਮਾਉਂਦੇ, ਜਦੋਂ ਪਾਪ ਕਮਾਈ ਜਾਂਦੇ ਆ ਪਾਪੀ, ਫਿਰ ਕਰਦੇ ਹਾਏ ਹਾਏ, ਫਿਰ ਉਦੋਂ ਹਾਏ ਹਾਏ ਕਰਦੇ ਆ। ਤੇ ਫਿਰ ਜਿਸ ਤਰ੍ਹਾਂ ਤੂੰ ਕਹਿੰਦਾ ਸੀ, ਜਦੋਂ ਤੂੰ ਤੇਰੇ ਤੇ ਧੁੰਮੇ ਨੇ ਅਟੈਕ ਕੀਤਾ, ਤੂੰ ਕਿਹਾ ਕਿ ਮੈਂ ਰਿੰਮਾ ਤੇ ਗੱਡੀ ਭਜਾਈ ਆ, ਫਿਰ ਤੂੰ ਉੱਤੇ ਵਾਹਿਗੁਰੂ ਵਾਹਿਗੁਰੂ ਕੀਤਾ ਕਿ ਮੈਂ ਤਾਂ ਬਚਿਆ। ਬਾਅਦ ਚ ਕਹਿੰਦਾ ਜੀ ਮੈਨੂੰ ਵਾਹਿਗੁਰੂ, ਜੇਕਰ ਮੈਨੂੰ ਵਾਹਿਗੁਰੂ ਨੇ ਬਚਾ ਲਿਆ ਫਿਰ ਤਾਂ ਭਾਈ ਭੁਪਿੰਦਰ ਸਿੰਘ ਨੂੰ ਬਚਾ ਸਕਦਾ ਸੀ। ਤੂੰ ਬੜਾ ਗੁਰੂ ਨੂੰ ਜਿਹੜਾ ਲੋਕਾਂ ਨੂੰ ਬੜਾ ਬੇਮੁਖ ਕੀਤਾ, ਲੋਕਾਂ ਨੂੰ ਜਿਹੜਾ ਤੂੰ ਬੜਾ ਨਾਸਤਿਕ ਭਰਿਆ ਲੋਕਾਂ ਦੇ ਅੰਦਰ, ਦਿਮਾਗ ਦੇ ਅੰਦਰ ਬੜਾ ਜਿਹੜਾ ਕਿ ਤੂੰ ਹਰ ਇੱਕ ਤੇ ਸਵਾਲ ਚੁੱਕਿਆਗਾ। ਮਾਤਾ ਭਾਗ ਕੌਰ ਤੇ ਸਵਾਲ ਚੁੱਕਿਆ, ਗੁਰੂ ਗੋਬਿੰਦ ਸਿੰਘ ਤੇ ਸਵਾਲ ਚੁੱਕਿਆ ਕਿ ਗ੍ਰੰਥਾਂ 'ਤੇ ਐਂ ਲਿਖਿਆ ਜੀ, ਗ੍ਰੰਥ 'ਚ ਬਾਹਰ ਲਿਖਿਆਗਾ। ਕੱਲ੍ਹ ਨੂੰ ਤੇਰੇ ਖਿਲਾਫ ਕੋਈ ਲਿਖ ਦੇਵੇ, ਗ੍ਰੰਥ ਲਿਖ ਦੇਵੇ, ਕਿਤਾਬ ਲਿਖ ਦੇਵੇ, ਜਿਸ ਤਰ੍ਹਾਂ ਅੱਜ ਤੇਰਾ ਹਾਲ ਹੋ ਰਿਹਾਗਾ ਤੇ ਅੱਜ ਤੂੰ ਉਹਨੂੰ ਮੰਨਣ ਨੂੰ ਤਿਆਰ ਨਹੀਂ। ਤੂੰ ਕਹਿਣਾ ਜੀ ਮੇਰੇ ਤੇ ਗਲਤ ਇਲਜ਼ਾਮ ਲਾ ਰਿਹਾ ਪਰਿਵਾਰ। ਫਿਰ ਤੈਨੂੰ ਕੀ ਪਤਾ ਵੀ ਉਸ ਗ੍ਰੰਥ ਦੇ ਵਿੱਚ ਸਹੀ ਲਿਖਿਆ ਤੇ ਤੂੰ ਉਹ ਗ੍ਰੰਥ ਪੜ੍ਹ ਕੇ ਜ਼ਰੂਰੀ ਸੁਣਾਉਣਾ ਸੀ। ਕੱਲ੍ਹ ਨੂੰ ਸਾਰਾ ਕੁਝ ਤੇਰਾ ਪਖੰਡ ਤੋਂ ਲੈ ਕੇ ਜਿਹੜਾ ਜੋ ਕੁਝ ਕੀਤਾ, ਤੇਰੀਆਂ ਕਿਤਾਬਾਂ ਛਾਪ ਦਿੰਦੇ ਆ, ਆਉਣ ਵਾਲੇ ਸਮੇਂ ਦੇ ਵਿੱਚ ਉਹ ਗ੍ਰੰਥ ਬਣ ਜਾਣਗੇ। ਉਹਨਾਂ ਦੇ ਵਿੱਚ ਤੈਨੂੰ ਜੋ ਕੁਝ ਬਲਾਤਕਾਰੀ ਅੱਜ ਕਾਤਲ ਡਿਕਲੇਅਰ ਕੀਤਾ ਗਾ ਕੋਰਟ ਵੱਲੋਂ ਜਾਂ ਪ੍ਰਸ਼ਾਸਨ ਵੱਲੋਂ, ਜਿਹੜਾ ਤੇਰੇ ਤੇ ਧਾਰਾਵਾਂ ਲੱਗੀਆਂ ਨੇ, ਤੇ ਜੇਕਰ ਇਹ ਗੱਲਾਂ ਕੱਲ੍ਹ ਨੂੰ ਇਹ ਲਿਖੀਆਂ ਜਾਣਗੀਆਂ ਤੇ ਤੂੰ ਇਹ ਸਮਝ ਲੈ ਕਿ 100 ਸਾਲ ਨੂੰ ਜੇ ਬੰਦਾ ਪੜ੍ਹੂਗਾ ਤੇ ਫਿਰ ਤੂੰ ਉਹ ਪੜ੍ਹ ਕੇ ਸੁਣਾਵਾਂਗੇ ਅਸੀਂ ਲੋਕਾਂ ਨੂੰ, ਉਹ ਦੱਸਾਂਗੇ। ਕੱਲ੍ਹ ਨੂੰ ਤੂੰ ਸੱਚਾ ਹੋ ਸਕਦਾਗਾ। ਇਹ ਨਹੀਂ ਕਹਿੰਦੇ ਕਿ ਅਸੀਂ ਕਰਿਆਗਾ, ਤੂੰ ਨਹੀਂ ਕਰਿਆ, ਉਹ ਤਾਂ ਪਰਮਾਤਮਾ ਦੇਖੂਗਾ ਜਾਂ ਕੋਰਟ ਵੇਖੂਗੀ, ਉਹ ਤਾਂ ਬਾਅਦ ਦੀਆਂ ਗੱਲਾਂ ਨੇ। ਜਾਂ ਹੋਰ ਜਿਹੜੇ ਜਿੰਨਾ ਕੰਜਰਖਾਨਾ ਕੀਤਾਗਾ ਸਰਸੇ ਵਾਲੇ ਨੇ ਕੀਤਾਗਾ ਤੇ ਉਹਦੇ ਕਿਤਾਬਾਂ ਬਣਨਗੀਆਂ। ਹੁਣ ਰਲ ਗੱਡ ਜੇਕਰ ਕਿਸੇ ਨੇ ਕਰ ਦਿੱਤਾ, ਜੇਕਰ ਕੋਈ ਆਪਣੇ ਘਰ ਦੀ ਗੱਲ ਆ ਬਾਅਦ ਦੱਸੂਗਾ, ਜਾਂ ਧੀ ਭੈਣ ਮਾਂ ਬਾਪ ਸਭ ਦਾ ਇੱਕ ਪਰਿਵਾਰ ਦਾ ਸੰਬੰਧ ਹੁੰਦਾ ਹੈਗਾ। ਗੁਰੂ ਸਾਡਾ ਸਮਰੱਥ ਆ, ਅਸੀਂ ਗੁਰੂ ਦੇ ਬੱਚੇ ਆ। ਜੇਕਰ ਕਿਸੇ ਨੇ ਰਲਗੱਡ ਕਰ ਦਿੱਤਾ ਉਹਦੇ ਵਿੱਚ ਕਿ ਤੂੰ ਕੰਧ ਉੱਤੇ ਚੜ੍ਹ ਕੇ, ਕੋਠੇ ਉੱਤੇ ਚੜ੍ਹ ਕੇ ਹੋਕਾ ਦੇਣਾਗਾ, ਤੇ ਗੁਰੂਆਂ ਦੇ ਖਿਲਾਫ ਤਾਂ ਤੂੰ ਬੋਲ ਰਿਹਾਗਾ, ਨਾ ਕਿ ਕੋਈ ਲਿਖਣ ਵਾਲਾ ਬੋਲ ਰਿਹਾਗਾ। ਲਿਖਣ ਵਾਲੇ ਨੇ ਲਿਖ ਦੇਣਾਗਾ, ਅਖਬਾਰ ਦੇ ਵਿੱਚ ਗੱਲ ਛਪ ਗਈ, ਅਖਬਾਰ ਦੇ ਵਿੱਚ ਖਬਰ ਛਪ ਗਈ, ਸੱਚੀ ਆ ਉਹ ਝੂਠੀ ਆ, ਕੀ ਅਸੀਂ ਇਤਬਾਰ ਕਰ ਲਾਂਗੇ ਵੀ ਇਹ ਖਬਰ ਸਹੀ ਆ?
ਕਿੰਨੀਆਂ ਖਬਰਾਂ ਸਹੀ ਹੁੰਦੀਆਂ ਨੇ? 90% ਝੂਠੀਆਂ ਖਬਰਾਂ ਹੁੰਦੀਆਂ ਨੇ, 10% ਦੇ ਵਿੱਚ ਰਲ ਗੱਡ ਹੁੰਦਾ ਹੈਗਾ, ਉਹ ਵੀ ਪੂਰੀਆਂ ਨਰੋਲ ਨਹੀਂ ਹੁੰਦੀਆਂ। ਤੇ ਤੂੰ ਕਹਿ ਰਿਹਾਗਾ, ਆਪਣੇ ਆਪ ਨੂੰ ਵੱਡਾ ਇਤਿਹਾਸੀ ਦੱਸ ਰਿਹਾਗਾ। ਆ ਇਸ ਵੀਰ ਦੀ ਵੀਡੀਓ ਹੋਰ ਵੀ ਪਈ ਆ, ਬੜੇ ਖੁਲਾਸੇ ਨੇ, ਬੜਾ ਕੁਝ ਤੇਰੇ ਬਾਰੇ ਕਿਹਾਗਾ। 4-5 ਸਾਲ ਦੀ ਪਹਿਲਾਂ ਦੀ ਵੀਡੀਓ ਇਹ ਅੱਜ ਦੀ ਨਹੀਂ, ਚਲੋ ਅੱਜ ਤਾਂ ਕਹਿ ਲਿਆ ਕਿ ਲੋਕ ਕਹਿੰਦੇ ਹੋਣਗੇ, 5 ਸਾਲ ਦੀ ਪਹਿਲਾਂ ਦੀ ਵੀਡੀਓ ਇਹ। ਇਸ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਆਪਣੇ ਆਪ ਨੂੰ ਹੰਕਾਰੀ ਹਕਾਉਣ ਵਾਲਾ ਬੰਦਾ ਇੱਕ ਦਿਨ ਉਸ ਗੁਰੂ ਵੱਲੋਂ ਜਿਹੜੀ ਉਹਤੇ ਮਾਰ ਪੈਂਦੀ ਹੈ, ਫਿਰ ਕੁਰਲਾਉਂਦੇ ਨੇ ਉਹਦੇ ਜਿਹੜੇ ਚੇਲੇ ਆ, ਚਾਪੜੇ ਆ, ਜਾਂ ਜਿਹੜੀਆਂ ਉਹਦੀਆਂ ਭੇਡਾਂ ਨੇ, ਤੇ ਉਹਨਾਂ ਨੂੰ ਦੁੱਖ ਲੱਗਦਾ ਤੇ ਲੱਗੀ ਜਾਣ ਦੇ। ਤੇ ਇਸ ਕਰਕੇ ਅਗਲੀ ਵੀਡੀਓ ਜਲਦੀ ਲੈ ਕੇ ਆਵਾਂਗੇ, ਤੁਹਾਨੂੰ ਜਲਦੀ ਕਿਸੇ ਹਸਤੀ ਦੇ ਨਾਲ ਵੀਡੀਓ ਦੇ ਨਾਲ ਮਿਲਾਵਾਂਗੇ ਤੇ ਖੁਲਾਸੇ ਕਰਾਂਗੇ ਆਉਣ ਵਾਲੇ ਦਿਨਾਂ ਦੇ ਵਿੱਚ ranjitsinghdhadrianwale ਦੇ। ਤੁਸੀਂ ਉਹ ਵੀਡੀਓ ਜ਼ਰੂਰ ਸੁਣਨੀ ਆ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।